ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਐਸ ਪੀ ਐਸ ਹਸਪਤਾਲ ਵਿਖੇ ਐਮਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਰਸਿੰਗ ਡੇ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਵਿਸ਼ੇਸ਼ ਮਹਿਮਾਨ ਵਜੋਂ ਡਿਪਟੀ ਡਾਇਰੈਕਟਰ ਡਾਕਟਰ ਸੁਨੀਲ ਕਤਿਆਲ ਪਹੁੰਚੇ। ਉਹਨਾਂ ਵਿਸ਼ੇਸ਼ ਡੇ ਤੇ ਸੰਬੋਧਨ ਕਰਦਿਆਂ ਕਿਹਾ ਕਿ ਮਰੀਜ਼ ਦੀ ਦੇਖਭਾਲ ਵਿੱਚ ਨਰਸਿੰਗ ਸਟਾਫ ਦਾ ਅਹਿਮ ਯੋਗਦਾਨ ਹੁੰਦਾ ਹੈ। ਚਾਹੇ ਡਾਕਟਰ ਵੱਲੋਂ ਮਰੀਜ਼ ਦਾ ਇਲਾਜ ਕੀਤਾ ਜਾਂਦਾ ਹੈ, ਪਰੰਤੂ ਮਰੀਜ਼ ਨੂੰ ਚੌਵੀ ਘੰਟੇ ਦਵਾਈ ਸਮੇਂ ਸਿਰ ਦੇਣਾ, ਉਸ ਦਾ ਬੀਪੀ ਵਗੈਰਾ ਚੈੱਕ ਕਰਨਾ, ਬੁਖਾਰ ਚੈੱਕ ਕਰਨਾ ਨਰਸਿੰਗ ਸਟਾਫ ਦਾ ਕੰਮ ਹੁੰਦਾ ਹੈ, ਜੋ ਇਹ ਸਟਾਫ ਖਿੜੇ ਮੱਥੇ ਮਰੀਜ਼ ਦੀ ਸੇਵਾ ਕਰਦਾ ਹੈ। ਇਸ ਮੌਕੇ ਐਸਐਚਓ ਟ੍ਰੈਫਿਕ ਪਰਮਿੰਦਰ ਸਿੰਘ ਨੇ ਆਖਿਆ ਕਿ ਨਰਸਿੰਗ ਸਟਾਫ ਮਰੀਜ਼ ਤੇ ਡਾਕਟਰਾਂ ਵਿਚਕਾਰ ਇੱਕ ਪੁਲ ਦਾ ਕੰਮ ਕਰਦਾ ਹੈ। ਓਐਸਡੀ ਗੁਰਦਰਸ਼ਨ ਸਿੰਘ ਮਾਨ ਨੇ ਸਮੂਹ ਨਰਸਿੰਗ ਸਟਾਫ ਨੂੰ ਵਧਾਈ ਦਿੱਤੀ ਤੇ ਅੱਗੇ ਤੋਂ ਹੋਰ ਤਨਦੇਹੀ ਨਾਲ ਮਰੀਜ਼ਾਂ ਦੀ ਸੇਵਾ ਕਰਨ ਲਈ ਵੀ ਪ੍ਰੇਰਿਆ। ਇਸ ਨਰਸਿੰਗ ਡੇ ਮੌਕੇ ਗੁਰਦੇਵ ਸਿੰਘ ਮੈਪਕੋ, ਡਾਕਟਰ ਸ਼ਿਵਾਨੀ ਟੰਡਨ ਤੇ ਡਾਕਟਰ ਨਿਧੀ ਠਾਕੁਰ ਨੇ ਨਰਸਿੰਗ ਸਟਾਫ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡਾਕਟਰ ਵਿਨੀਤ ਕੌਰ ਸਚਦੇਵਾ, ਐਚਆਰ ਹੈੱਡ ਮਨ ਕੰਵਰ ਕੌਰ, ਨਰਸਿੰਗ ਸੁਪਰਡੈਂਟ ਰਮਨਜੀਤ ਕੌਰ ਸੇਖੋਂ, ਥਾਣੇਦਾਰ ਅਬੈ ਦੱਤ ਅਤੇ ਪੀਆਰਓ ਲਖਵੀਰ ਬੱਦੋਵਾਲ ਵੀ ਮੌਜੂਦ ਸਨ।